ਮੇਰਾ ਨਾਮ ਹਰਬੰਸ ਲਾਲ ਆ।
ਕੀ ਵਾਕਿਆ ਵਾਪਰਿਆ ਸਰ?
ਵਾਕਿਆ ਇਹ ਹੋਇਆ ਜੀ, 24/3/2024 ਨੂੰ ਮੇਰੀ ਦੋਹਤੀ ਦਾ ਜਨਮ ਦਿਨ ਸੀ। ਅਸੀਂ ਇੱਕ ਜੋਮੈਟੋ ਦੇ ਥਰੂ ਇੱਕ cake ਮੰਗਾਇਆ ਜੀ। ਰਾਤ ਨੂੰ 7:15 ਵਜੇ cake ਕੱਟਿਆ। cake ਕੱਟਣ ਤੋਂ ਬਾਅਦ ਸਾਡੇ ਸਾਰੇ ਪਰਿਵਾਰ ਦੀ ਹਾਲਤ ਖਰਾਬ ਹੋ ਗਈ। ਜਿਹੜੀਆਂ ਦੋ ਛੋਟੀਆਂ ਬੱਚੀਆਂ ਸੀ ਨਾ, ਇੱਕ ਦੀ ਮੌਤ ਹੋ ਗਈ ਜਿਹਦਾ ਨਾਮ ਮਾਨਵੀ ਸੀ, ਇੱਕ ਛੋਟੀ ਸੀ ਉਹਦਾ ਨਾਮ ਪ੍ਰੇਮਨ। ਦੋਨੋਂ ਸੀਰੀਅਸ ਹੋ ਗਈਆਂ, ਉਲਟੀਆਂ ਲੱਗ ਗਈਆਂ ਇਹਨਾਂ ਨੂੰ। ਸਾਡੇ ਨਾਲ ਵੀ ਇਹੋ ਜਿਹਾ ਹੋ ਰਿਹਾ ਸੀ ਵੀ ਜਿਸ ਤਰ੍ਹਾਂ ਪਤਾ ਨਹੀਂ ਕੀ ਖਾ ਹੋ ਗਿਆ ਵੀ ਜਿਹੜੇ ਨਾਲ ਸਾਨੂੰ ਇੱਦਾਂ ਚੱਕਰ ਆ ਰਹੇ, ਝੂਟੇ ਆ ਰਹੇ, ਨੀਂਦ ਦਾ ਜ਼ੋਰ ਪੈ ਰਿਹਾ।
ਜਿਹੜਾ ਤੁਸੀਂ cake ਖਾਧਾ, ਕਿੰਨੇ ਪਰਿਵਾਰ ਦੇ ਜੀਆਂ ਨੇ ਖਾਧਾ?
ਇਹ ਅਸੀਂ ਪੰਜ ਮੈਂਬਰਾਂ ਨੇ ਖਾਧਾ ਜੀ।
ਕਿੰਨੇ ਕਿੰਨੇ ਦੀ ਤਬੀਅਤ ਖਰਾਬ ਹੋਈ ਸੀ ਉਸ
ਇਹ ਤਬੀਅਤ ਸਾਰਿਆਂ ਮੈਂਬਰਾਂ ਦੀ ਖਰਾਬ ਹੋਈ। ਕੁਛ ਅਸੀਂ ਬੜੇ ਹੋਣ ਕਰਕੇ ਜਾਂ ਸਹਿਣ ਕਰ ਲਿਆ ਤੇ ਜਿਹੜੇ ਛੋਟੇ ਬੱਚੇ ਸੀ ਦੋਨੋਂ।